ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਆਪਾਂ ਤੁਹਾਡੇ ਨਾਲ ਕਣਕ ਦੀ ਬਿਜਾਈ ਕਮੈਨ ਨਾਲ ਜਦੋਂ ਆਪਾਂ ਝੋਨਾ ਵੱਢ ਲਿਆ, ਉਦੋਂ ਬਾਅਦ ਝੋਨੇ ਵਾਲੇ ਵੱਢ ਦੇ ਵਿੱਚ ਪਰਾਲੀ ਨੂੰ ਖੇਤ 'ਚ ਸਾਂਭ ਕੇ ਕਣਕ ਦੀ ਤੁਰੰਤ ਬਿਜਾਈ, ਕਿਉਂਕਿ ਇਹ ਨਾਲ ਦੀ ਨਾਲ ਹੀ ਬਿਜਾਈ ਹੋ ਜਾਂਦੀ ਹੈ, ਪਰਾਲੀ ਵੀ ਸਾਂਭੀ ਜਾਂਦੀ ਹੈ ਅਤੇ ਆਪਾਂ ਨੂੰ ਜਿਹੜਾ ਹੈਗਾ ਬਿਜਾਈ ਜਿਹੜੀ ਪਛੜਦੀ ਨਹੀਂ ਹੈਗੀ। ਵੱਢਣ ਸਾਰ ਹੀ ਆਪਾਂ ਬੜੇ ਵਧੀਆ ਤਰੀਕੇ ਨਾਲ ਬਿਜਾਈ ਕਰ ਸਕਦੇ। ਦੋ ਮਸ਼ੀਨਾਂ, ਕਿਉਂਕਿ ਵੱਖ ਵੱਖ ਤਰ੍ਹਾਂ ਦੀਆਂ ਮਸ਼ੀਨਾਂ ਆਈਆਂ ਹੁਣ ਤੱਕ, ਜਿਹੜੀਆਂ ਜ਼ੀਰੋ ਡਰਿਲ ਤੋਂ ਬਾਅਦ Happy seeder ਤੋਂ ਲੈ ਕੇ happy seeder, super seeder, smart seeder, surface seeder, ਜਿਹੜੇ ਵੱਖ ਵੱਖ ਤਰ੍ਹਾਂ ਦੀਆਂ ਮਸ਼ੀਨਾਂ, ਅਤੇ ਆਪਾਂ ਇਹ 'ਚ Happy seeder ਅਤੇ ਸੁਪਰ ਸੀਡਰ ਦਾ ਕੰਪੈਰੀਜ਼ਨ ਆ ਜਿਹੜਾ ਕਰਾਂਗੇ ਕਿ ਦੋਵਾਂ ਦਾ ਫਰਕ ਕੀ ਹੈ ਅਤੇ ਮਸ਼ੀਨ ਕਿਹੜੀ ਚੰਗੀ। ਮੈਂ ਆਪਦੇ ਹਿਸਾਬ ਨਾਲ, ਆਪਦੇ ਤਜਰਬੇ ਦੇ ਹਿਸਾਬ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ। ਬੇਨਤੀ ਤੁਸੀਂ ਵੀ ਆਪਦੇ ਜਿਹੜੇ ਕੀਮਤੀ ਸੁਝਾਅ ਜ਼ਰੂਰ ਦਿਆ ਜੇ, ਕਿਉਂਕਿ ਦੋਵੇਂ ਹੀ ਬਹੁਤ ਵਧੀਆ ਮਸ਼ੀਨਾਂ ਨੇ। ਸਰਫੇਸ ਸੀਡਰ ਹੈ, ਇਸ ਵਾਰ ਜਿਹੜਾ ਸਰਫੇਸ ਸੀਡਰ ਉਹ ਵੀ ਬਹੁਤ ਵਧੀਆ ਮਲਚਿੰਗ ਟੈਕਨੀਕ ਨਾਲ ਬਿਜਾਈ ਕਰਦਾ। ਕਾਰਨ ਮੁੱਖ ਮੰਤਵ ਆਪਣਾ ਇਹ ਹੁੰਦਾ ਕਿ ਪਰਾਲੀ ਨੂੰ ਖੇਤ 'ਚ ਸੰਭਾਲੀਏ, ਜਿਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚਦਾ। ਜਦੋਂ ਆਪਾਂ ਪਰਾਲੀ ਖੇਤ 'ਚ ਸਾਂਭਾਂਗੇ, ਉਹਨੂੰ ਅੱਗ ਨਾ ਲਾਵਾਂਗੇ, ਤਾਂ ਕੀਮਤੀ ਖੁਰਾਕੀ ਤੱਤ ਜਿਹੜੇ ਜ਼ਮੀਨ 'ਚੋਂ ਨਿਕਲ ਕੇ ਪਰਾਲੀ 'ਚ ਆਏ ਵੇ ਹੁੰਦੇ ਆ, ਅਪਟੇਕ ਹੋਈ ਹੁੰਦੀ ਆ, ਉਹ ਵਿੱਚ ਵਾਪਸ ਹੋ ਜਾਂਦੇ ਆ। ਦਾਣੇ ਆਪਾਂ ਕੱਢ ਲਏ ਜਿਣਸ ਆਪਦੀ ਅਤੇ ਬਾਕੀ ਜਿਹੜੀ ਜ਼ਮੀਨ ਦੀ ਅਮਾਨਤ ਆ ਉਹਨੂੰ ਆਪਾਂ ਜ਼ਮੀਨ ਨੂੰ ਵਾਪਸ ਕਰਨਾ ਹੈਗਾ, ਤਾਂ ਕਿ ਜਿਹੜੇ ਮਹਿੰਗੇ ਖੁਰਾਕੀ ਤੱਤ ਆਪਾਂ ਨੂੰ ਫਾਸਫੋਰਸ ਆ, ਪੋਟਾਸ਼ ਆ, sulphur, nitrogen, copper, cobalt, manganese ਆ, ਜ਼ਿੰਕ, ਲੋਹਾ, ਬਹੁਤ ਤਰ੍ਹਾਂ ਦੇ ਤੱਤ ਅਤੇ ਸਭ ਤੋਂ ਜ਼ਰੂਰੀ ਔਰਗੈਨਿਕ ਮੈਟਰ, ਜੈਵਿਕ ਮਾਦਾ। ਸੋ ਜਿਹੜਾ Happy seeder ਅਤੇ ਸੁਪਰ ਸੀਡਰ 'ਚ ਮੇਨ ਫਰਕ ਇਹ ਹੈ, Happy seeder ਪਰਾਲੀ ਨੂੰ ਜ਼ਮੀਨ ਦੀ ਉੱਪਰ ਰੱਖ ਕੇ ਬਿਜਾਈ ਕਰਦਾ ਅਤੇ ਸੁਪਰ ਸੀਡਰ ਆ ਜਿਹੜਾ ਉਹ ਮਿਕਸ ਕਰਕੇ ਬਿਜਾਈ ਕਰਦਾ। Happy seeder ਦੇ ਨਾਲ ਜਿਹੜਾ ਝੋਨੇ ਦੇ ਵੱਢ 'ਚ ਆਪਾਂ ਸਿੱਧੀ ਬਿਜਾਈ ਜਿਹੜੀ ਕਰਦੇ ਉੱਪਰ ਮਲਚਿੰਗ ਦੇ ਨਾਲ, ਕਿਉਂਕਿ ਇਹਦੇ ਵਿੱਚ ਮਸ਼ੀਨ ਦੇ ਇਹਦਾ ਬੇਸਿਕਲੀ ਕੰਮ ਕਿਵੇਂ ਕਰਦੀ ਕਿ ਇਹ 'ਚ ਫਲੇਲ ਬਲੇਡ ਲੱਗੇ ਹੁੰਦੇ ਆ, ਇੱਕ ਡਰਿੱਲ ਲੱਗੀ ਹੁੰਦੀ, ਉਹਦੇ ਮੂਹਰੇ ਫਲੇਲ ਬਲੇਡ ਹੁੰਦੇ ਆ। ਜਿਹੜੇ ਡਰਿੱਲ ਦੇ ਫਾਲਿਆਂ ਦੇ ਮੂਹਰੇ ਮੂਹਰੇ ਫਲੇਲ ਬਲੇਡ ਚੱਲਦੇ ਕਿ ਜਿਹੜੀ ਪਰਾਲੀ ਰਾਹ 'ਚ ਆਉਂਦੀ ਹੈ ਡਰਿੱਲ 'ਚ ਨਾ ਫਸੇ, ਫਲੇਲ ਬਲੇਡ ਆ ਜਿਹੜੇ ਚੱਕ ਚੱਕ ਪਰਾਲੀ ਉੱਪਰ ਦੀ ਪਿੱਛੇ ਨੂੰ ਸਿੱਟੀ ਜਾਂਦੇ ਆ। ਅਤੇ ਪਿੱਛੇ ਜਿਹੜੇ ਇੰਪਰੂਵਡ Happy seeder ਸੀ, ਪਹਿਲਾਂ ਸਿੰਪਲ ਹੁੰਦਾ ਸੀ, ਬਾਅਦ 'ਚ ਉਹਦੇ ਪ੍ਰੈਸ ਵੀਲ ਮਗਰ ਲੱਗ ਗਏ। ਜਦੋਂ ਉਹ ਫਲੇਲ ਬਲੇਡ ਮਗਰ ਪਰਾਲ ਸਿੱਟਦੇ ਤਾਂ ਉਹ ਜਿਹੜੇ ਪ੍ਰੈਸ ਵੀਲ ਆ ਉਹਨਾਂ ਨੂੰ ਮਗਰ ਮਲਚ ਵਾਂਗੂ ਨੱਪੀ ਤੁਰੇ ਜਾਂਦੇ ਆ ਅਤੇ ਫਾਲਿਆਂ ਦੇ ਵਿੱਚ ਬੜੀ ਵਧੀਆ ਤਰੀਕੇ ਨਾਲ ਬਿਜਾਈ ਹੋਈ ਜਾਂਦੀ ਆ। ਬੇਸਿਕਲੀ ਇਹਦਾ ਤਰੀਕਾ ਇਹ ਆ ਬਿਜਾਈ ਕਰਨ ਦਾ, 7-8 ਕਿੱਲੇ ਆਰਾਮ ਨਾਲ ਦਿਹਾੜੀ ਦੇ ਵਿੱਚ ਬਿਜਾਈ ਇਹਦੀ ਹੋ ਜਾਂਦੀ ਆ ਨੋਰਮਲੀ। ਜੇ ਆਪਾਂ ਵੱਧ ਸਮਾਂ ਲਾਵਾਂਗੇ ਤਾਂ ਵੱਧ ਬਿਜਾਈ ਵੀ ਹੋ ਸਕਦੀ। ਜਿਹੜਾ ਹੈਗਾ ਸੁਪਰ ਸੀਡਰ, ਇਹ ਜ਼ਮੀਨ ਦੇ ਵਿੱਚ ਮਿਕਸ ਕਰਕੇ ਪਰਾਲੀ ਕੱਟ ਕੇ, ਮੁੱਢ ਪਰਾਲ ਕੱਟ ਕੇ ਜਿਹੜਾ ਹੈਗਾ ਵਿੱਚ ਮਿਕਸ ਕਰਕੇ ਬਿਜਾਈ ਕਰਦਾ। ਇਹਦੇ ਵਿੱਚ ਰੋਟੋ ਸੀਡਰ ਅਤੇ ਡਿਸਕ, ਦੋ ਚੀਜ਼ਾਂ ਜਿਹੜੀਆਂ ਕੰਮ ਕਰਦੀਆਂ। ਅਤੇ ਇਹਦੇ ਵਿੱਚ ਕੀ ਹੁੰਦਾ ਕਿ ਰੋਟਰ ਇੱਕ ਲੱਗਿਆ ਵਾ, ਉਹ 'ਤੇ ਜਿਹੜੇ ਫਲੇਂਜ 'ਤੇ ਰੋਟਾਵੇਟਰ ਵਰਗੇ ਹੀ ਸੀਜੇ ਕਿਸਮ ਜਿਹੜੇ ਆਕਾਰ ਦੇ, ਸੀਜੇ ਦੀ ਸ਼ੇਪ ਦੇ ਜਿਹੜੇ ਬਲੇਡ ਲੱਗੇ ਹੁੰਦੇ ਆ, ਅਤੇ ਰੋਟਰ ਦੇ ਪਿੱਛੇ ਡਿਸਕਾਂ ਵਾਲਾ ਬਿਜਾਈ ਸਿਸਟਮ ਆ। ਇਹਦੇ ਵਿੱਚ ਫਾਲੇ ਆ ਜਿਹੜੇ ਉਹ ਡਿਸਕਾਂ ਦੇ ਮਗਰ ਹੁੰਦੇ ਜਿਨ੍ਹਾਂ ਨੇ ਬੀਜ ਖਾਦ ਸਿੱਟਣੀ ਆ, ਅਤੇ ਸੁਪਰ Happy seeder 'ਚ ਮੂਹਰੇ ਹੁੰਦੇ ਆ, ਮੂਹਰਲੇ ਪਾਸੇ। ਸੋ ਇਹਦੇ ਵਿੱਚ ਜਿਹੜਾ ਹੈਗਾ ਜਿਵੇਂ ਜਿਵੇਂ ਜਿਹੜਾ ਉਹ ਮੂਹਰੇ ਜਿਹੜਾ ਰੋਟੋ ਸੀਡਰ ਲੱਗਿਆ ਵਾ ਉਹ ਮਿਕਸ ਕਰੀ ਜਾਣਾ ਉਹਨੇ ਵਿੱਚ ਪਰਾਲ ਨੂੰ। ਮਗਰ ਜਿਹੜੀਆਂ ਡਿਸਕਾਂ ਨੇ ਜਿਹੜੀਆਂ ਦੋ ਡਿਸਕਾਂ ਬਰਾਬਰ ਬਰੋਬਰ ਲੱਗੀਆਂ ਹੁੰਦੀਆਂ, ਉਹਨਾਂ ਨੇ ਵਿੱਚ ਜਿਹੜਾ ਮਗਰ ਮਗਰ ਇੱਕ ਆੜ ਬਣਾਈ ਜਾਣੀ ਹੈ। ਆੜ ਡਿਸਕ ਮੂਹਰੇ ਮੂਹਰੇ ਘੁੰਮੀ ਜਾਂਦੀ ਹੈ, ਮਗਰ ਜਿਹੜੇ ਫਾਲੇ ਲੱਗੇ ਹੁੰਦੇ ਆ ਉਹਨਾਂ ਦੇ ਵਿੱਚ ਦੀ ਮਿੱਟੀ 'ਚ ਜਿਹੜਾ ਬੀਜ ਅਤੇ ਖਾਦ ਆ ਉਹ ਪਈ ਜਾਂਦਾ। ਇਹ ਇਸ ਤਰ੍ਹਾਂ ਕੰਮ ਕਰਦਾ। ਜੇ ਆਪਾਂ ਦੋਵਾਂ ਦਾ ਫਰਕ ਦੀ ਗੱਲ ਕਰੀਏ, ਜਿਹੜੀ ਮਲਚਿੰਗ ਵਿਧੀ ਆ, Happy seeder ਦਾ ਪਲੱਸ ਪੁਆਇੰਟ ਇਹ ਕਿ ਉੱਪਰ ਮਲਚਿੰਗ ਕਰਦਾ, ਨਦੀਨਾਂ ਦਾ ਕੰਟਰੋਲ ਵਧੀਆ ਮਿਲਦਾ। ਪਲੱਸ ਜਿਹੜੀ ਮਲਚਿੰਗ ਆ, low temperature high temperature, moisture ਜ਼ਮੀਨ 'ਚ ਬਣਿਆ ਰਹਿੰਦਾ, ਫਸਲ ਨੂੰ ਸਟਰੈਸ ਤੋਂ ਬਚਾਉਣ ਦੇ ਵਿੱਚ ਬਹੁਤ ਮਦਦ ਕਰਨ ਵਾਲੀ ਤਕਨੀਕ ਸੀਗੀ ਜਿਹੜੀ Happy seeder. ਥੋੜ੍ਹਾ ਜਿਹਾ ਕਿਸਾਨ ਵੀਰਾਂ ਦਾ ਇੱਦੋਂ ਮਤਲਬ ਇਹਨੂੰ ਪਿੱਛੇ ਥੋੜ੍ਹਾ ਰੱਖਿਆ ਹੋਇਆ, ਪਰ Happy seeder ਬਹੁਤ ਵਧੀਆ ਮਸ਼ੀਨ ਸੀਗੀ। ਮਤਲਬ ਜੇ ਆਪਾਂ ਕਹਿ ਲਈਏ ਕਿ ਮਲਚਿੰਗ ਉੱਪਰ ਹੋ ਗਈ ਅਤੇ ਨਦੀਨਾਂ ਵਾਲਾ ਵੀ ਕੰਟਰੋਲ ਹੋ ਗਿਆ, ਨਾਲ ਨਾਲ ਹੌਲੀ ਹੌਲੀ ਜਿਹੜੀ ਜ਼ਮੀਨ 'ਚ ਪਰਾਲੀ ਮਿਕਸ ਹੋਈ ਜਾਣੀ ਆ। ਕਿਸਾਨ ਵੀਰਾਂ ਨੂੰ ਐਂ ਲੱਗਦਾ ਸੀ, ਨੈਗੇਟਿਵ ਪੁਆਇੰਟ ਸੀ ਕਿ ਇਹ ਖੇਤ ਵਧੀਆ ਨਹੀਂ ਲੱਗਦਾ ਸੀਗਾ, ਕਿ ਜਿਹੜੀ ਫਸਲ ਹੈ, ਕਣਕ ਆ, ਕਈ ਦਿਨਾਂ ਬਾਅਦ ਦਿਸਦੀ ਸੀ ਕਿ ਉਹਨਾਂ ਨੂੰ ਖੇਤ ਭੈੜਾ ਲੱਗਦਾ ਰਹਿੰਦਾ ਸੀ। ਸੁਪਰ ਸੀਡਰ ਦਾ ਇਹ ਹੈ ਕਿ ਉਹ ਜ਼ਮੀਨ 'ਚ ਮਿਕਸ ਕਰਨ ਦਾ, ਸਫਾਈ ਬੜੀ ਵਧੀਆ ਕਰਦਾ ਅਤੇ ਖੇਤ ਦੇ ਵਿੱਚ ਦਿਨਾਂ 'ਚ ਜਦੋਂ ਫਸਲ ਜਿਹੜੀ ਨਿਕਲਣ ਲੱਗਦੀ ਤਾਂ ਇੱਕ ਮਤਲਬ ਬਹੁਤ ਸੋਹਣਾ ਲੱਗਦਾ ਖੇਤ ਕਿਸਾਨ ਵੀਰਾਂ ਨੂੰ, ਮਤਲਬ ਇਹ ਮੇਨ ਫਰਕ ਲੱਗਦਾ ਹੈਗਾ। ਦੋਵੇਂ ਹੀ ਵਧੀਆ ਮਸ਼ੀਨਾਂ ਨੇ, ਪਰ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਆਪਾਂ ਜਦੋਂ ਝੋਨਾ ਵੱਢ ਲਿਆ, ਜਿੰਨੀ ਜਲਦੀ ਆਪਾਂ ਬਿਜਾਈ ਕਰਾਂਗੇ ਉਨਾ ਵਧੀਆ। ਇੱਕ ਤਾਂ ਗਿੱਲ ਵਧੀਆ ਮਿਲਦੀ ਆ, ਦੂਸਰਾ ਇਹ ਆ ਕਿ Happy seeder 'ਚ ਥੋੜ੍ਹਾ ਜਿਹਾ 2 ਦਿਨ ਹੋ ਸਕਦਾ, 1-2 ਦਿਨ ਲੇਟ ਹੋਈਏ। ਸੁਪਰ ਸੀਡਰ ਜਿਵੇਂ ਮਿਕਸ ਕਰਨਾ ਨਾ, ਜਦੋਂ ਤੁਹਾਨੂੰ ਪਤਾ ਕਿ ਜਦੋਂ ਪਰਾਲ ਪਏ ਨੂੰ ਦਿਨ ਹੋ ਜਾਏ, ਉੱਤੇ ਪਿਆ ਪਰਾਲ ਉਹ ਜਿਹੜਾ ਹੈ ਖੁਸ਼ਕ ਹੋਈ ਜਾਂਦਾ ਤਾਂ ਉਹ ਚੀੜਾ ਹੋਈ ਜਾਂਦਾ ਹੈਗਾ। ਖਾਸ ਤੌਰ 'ਤੇ ਆਪਾਂ ਸੁਪਰ ਸੀਡਰ ਦੀ ਗੱਲ ਕਰੀਏ, ਉਹਦੇ ਵਿੱਚ ਫਿਰ ਖੁਸ਼ਕੀ ਵੀ ਆਉਂਦੀ ਰਹਿੰਦੀ ਹੈ। ਸੁਪਰ ਸੀਡਰ ਵਾਸਤੇ ਜਿੰਨੀ ਵਧੀਆ ਗਿੱਲ ਹੋਊਗੀ, ਉਨੀ ਸਫਾਈ ਵੱਧ ਆਊਗੀ, ਉਨੀ ਜਿਹੜੀ ਜਰਮੀਨੇਸ਼ਨ ਦੀ ਆਪਾਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਊਗੀ। ਅਤੇ ਪਰਾਲ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਣਾ ਇੱਕ ਸਾਰ ਖੇਤ ਦੇ ਵਿੱਚ ਖਿਲਰਿਆ ਹੋਇਆ ਹੋਵੇ। ਜੇ ਢੇਰ ਹੁੰਦੇ ਆ ਤਾਂ ਉੱਥੇ ਜਿਹੜਾ ਹੈਗਾ ਸੁਪਰ ਸੀਡਰ ਨਾਲ ਬਿਜਾਈ ਦੇ ਵਿੱਚ ਵੀ ਕਈ ਵਾਰ, ਕਿਉਂਕਿ ਦਾਣੇ ਆ ਜਿਹੜੇ ਉਹ ਮਿੱਟੀ ਦੇ ਵਿੱਚ ਕਈ ਵਾਰ ਫਿਰ ਮਿਕਸ ਨਹੀਂ ਹੁੰਦੇ, ਜਿੱਥੇ ਪਰਾਲ ਜ਼ਿਆਦਾ ਪਿਆ ਹੋਵੇ ਉੱਥੇ ਜਰਮੀਨੇਸ਼ਨ ਦੀ ਸਮੱਸਿਆ ਆ ਜਾਂਦੀ ਆ। ਜਿੰਨੀ ਵਧੀਆ ਗਿੱਲ ਹੋਊ, ਜਿੰਨੀ ਆਪਾਂ ਝੋਨੇ ਵਾਲੇ ਵੱਢ 'ਚ ਜਿੰਨੀ ਜਲਦੀ, ਕਿਉਂਕਿ ਇਹਦੇ ਵਿੱਚ ਤਾਂ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਹੋਰ ਜ਼ਰੂਰਤ ਹੀ ਨਹੀਂ ਤਿਆਰੀ ਦੀ। SMS ਵਾਲੀ ਕਮੈਨ ਨਾ ਵਢਾਓ, ਜਾਂ ਜੇ SMS ਹੈ ਨਹੀਂ ਗਾ ਕਮੈਨ ਦੇ ਤਾਂ ਇੱਕ ਸਾਰ ਪਰਾਲੀ ਜਿੱਥੇ ਢੇਰ ਲੱਗੇ ਹੋਏ ਆ, ਬਹੁਤੀ ਮੁਸ਼ੱਕਤ ਦੀ ਵੀ ਨਹੀਂ ਲੋੜ ਹੁੰਦੀ ਗੀ। ਅਤੇ ਹੁਣ ਇੱਕ ਜਿਹੜਾ ਹੈਗਾ ਸਿੰਪਲ ਇੱਕ ਜਿਹੜੀ PTO shaft ਦੇ ਨਾਲ ਜਿਹੜਾ ਇੱਕ ਡੰਡਾ ਲਾ ਕੇ ਨਾ, ਸਰੀਏ ਜਿਹੇ ਵਾਂਗੂ ਲਾ ਕੇ ਇੱਕ ਉਹ ਵੀ ਬੜੀ ਵਧੀਆ ਤਕਨੀਕ ਆ, ਛੋਟਾ ਜਿਹਾ ਉਹ ਸੰਦ ਜਿਹਾ ਬਣ ਜਾਂਦਾ ਅਤੇ ਉਹ ਟਰੈਕਟਰ ਦੇ ਮਗਰ ਲੱਗ ਕੇ ਉਹ ਪਰਾਲੀ ਇੱਕਸਾਰ ਖਿਲਾਰੀ ਜਾਂਦਾ। ਉਹਦੇ ਬਾਰੇ ਵੀ ਵੀਡੀਓ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਸਾਂਝੀ ਕਰਨ ਦੀ। ਪਰਾਲੀ ਇੱਕਸਾਰ ਖਿਲਾਰ ਲਓ, Happy seeder ਅਤੇ ਸੁਪਰ ਸੀਡਰ ਨਾਲ ਜਿੰਨੀ ਜਲਦੀ ਬਿਜਾਈ ਕਰ ਦੋਗੇ, Happy seeder ਨਾਲ ਤਾਂ 2 ਦਿਨ 3 ਦਿਨ ਨਿਕਲ ਵੀ ਸਕਦੇ, ਕੋਈ ਸਮੱਸਿਆ ਨਹੀਂ, ਉਹਨੇ ਫਲੇਲਾਂ ਨੇ ਮਗਰ ਸਿੱਟਣਾ, ਪਰ ਸੁਪਰ ਸੀਡਰ ਨਾਲ ਤਾਂ ਨਾਲ ਦੀ ਨਾਲ ਬਿਜਾਈ ਕਰਨ ਦੀ ਕੋਸ਼ਿਸ਼ ਕਰੋ। ਮਸ਼ੀਨਾਂ ਦੋਵੇਂ ਵਧੀਆ ਨੇ, ਪਰ ਮੇਰੇ ਅਨੁਸਾਰ Happy seeder ਦਾ ਜਿਹੜਾ ਪਲੱਸ ਪੁਆਇੰਟ ਆ, ਜਿਹੜਾ ਮਲਚਿੰਗ ਕਰਕੇ ਬਿਜਾਈ ਕਰਦਾ, ਉਹ 'ਚ ਨਦੀਨਾਂ ਦਾ ਕੰਟਰੋਲ ਅਤੇ ਪਲੱਸ ਜਿਹੜਾ ਮਾਈਕਰੋ ਕਲਾਈਮੇਟ ਆ, ਜਿਹੜਾ ਘੱਟ ਤਾਪਮਾਨ ਅਤੇ ਉੱਚ ਤਾਪਮਾਨ, ਖਾਸ ਤੌਰ 'ਤੇ ਜਦੋਂ ਮਗਰੋਂ ਕਣਕ ਪਕਾ 'ਤੇ ਹੁੰਦੀ ਹੈ ਤਾਂ ਉਸ ਟਾਈਮ ਮਲਚਿੰਗ ਆ ਜਿਹੜੀ, ਜਿੱਥੇ ਮਲਚਿੰਗ ਨਾਲ ਆਪਾਂ ਬਿਜਾਈ ਕੀਤੀ ਹੁੰਦੀ ਤਾਂ ਬਹੁਤ ਵਧੀਆ ਜਿਹੜਾ ਇਨਵਾਇਰਨਮੈਂਟ ਆ ਉਹ ਫਸਲ ਨੂੰ ਮਿਲਦਾ। ਪਲੱਸ ਸੁਪਰ ਸੀਡਰ ਜੇ ਆਪਾਂ ਖੁਸ਼ਕੀ 'ਚ ਬੀਜਦੇ ਹਾਂ ਜਾਂ ਪਰਾਲ ਜਿੱਥੇ ਵੱਧ ਹੁੰਦਾ ਉੱਥੇ ਦਾਣੇ ਰਹਿ ਜਾਂਦੇ ਉੱਪਰ, ਪ੍ਰੋਪਰ ਡੈਪਥ 'ਤੇ ਨਹੀਂ ਬਿਜਾਈ ਹੁੰਦੀ। ਇਹਦੇ ਵਿੱਚ ਕਈ ਵਾਰ ਫਿਰ ਪਾੜਿਆਂ ਦੇ ਵਿੱਚ ਡਿੱਗਣ ਦੀ ਸਮੱਸਿਆ ਵੀ ਸੁਪਰ ਸੀਡਰ ਦੇ ਵਿੱਚ ਆ ਸਕਦੀ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਆ। ਬਿਜਾਈ ਆਪਾਂ ਚਾਹੇ Happy seeder ਨਾਲ ਕਰੀਏ ਚਾਹੇ ਸੁਪਰ ਸੀਡਰ ਨਾਲ ਕਰੀਏ, ਮੰਤਵ ਆਪਣਾ ਇਹ ਹੈ ਕਿ ਪਰਾਲੀ ਜਿਹੜੀ ਹੈਗੀ ਆ ਉਹ ਖੇਤ 'ਚ ਰਹੇ, ਉਹਨੂੰ ਆਪਾਂ ਅੱਗ ਨਾ ਲਾਈਏ, ਵਾਤਾਵਰਨ ਸ਼ੁੱਧ ਰੱਖੀਏ, ਜ਼ਮੀਨ ਦੀ ਜਿਹੜੀ ਖਾਸ ਤੌਰ 'ਤੇ ਉਪਜਾਊ ਸ਼ਕਤੀ ਵੱਧਦੀ ਹੈ। ਅਤੇ ਜਦੋਂ 2 ਸਾਲ ਤੋਂ ਬਾਅਦ ਤੀਜੇ ਸਾਲ, ਉਹ ਤੋਂ ਬਾਅਦ ਚੌਥੇ ਸਾਲ ਜਿਹੜਾ ਖਾਦਾਂ ਦੀ ਵਰਤੋਂ, ਖਾਸ ਤੌਰ 'ਤੇ ਫਾਸਫੋਰਸ ਵਾਲੀਆਂ, ਪੋਟਾਸ਼ ਵਾਲੀਆਂ ਖਾਦਾਂ ਦੀ ਵਰਤੋਂ ਜਾਂ ਲਾਗਤ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਆਪਣੀ ਘੱਟ ਜਾਂਦੀ ਹੈ। ਜਿੱਥੇ ਆਪਾਂ Happy seeder ਆ, ਸੁਪਰ ਸੀਡਰ ਆ, ਸਰਫੇਸ ਸੀਡਰ ਆ, ਕਿਸੇ ਵੀ ਤਰੀਕੇ ਪਰਾਲੀ ਨੂੰ ਖੇਤ 'ਚ ਰੱਖ ਕੇ ਜਿੱਥੇ ਆਪਾਂ ਬਿਜਾਈ ਕਰਦੇ ਹਾਂ, ਬੜੀਆਂ ਵਾਤਾਵਰਨ ਪੱਖੀ ਤਕਨੀਕਾਂ ਨੇ, ਜ਼ਮੀਨ ਪੱਖੀ ਤਕਨੀਕਾਂ ਨੇ ਅਤੇ ਕਿਸਾਨ ਪੱਖੀ ਵੀ ਤਕਨੀਕਾਂ ਨੇ, ਕਿਉਂਕਿ ਇਹਦੇ ਵਿੱਚ ਆਪਣੇ ਹੌਲੀ ਹੌਲੀ ਖੇਤੀ ਖਰਚ ਘੱਟਦਾ, ਜ਼ਮੀਨਾਂ ਦਾ ਦਿਨੋਂ ਦਿਨ ਜਿਹੜਾ ਡਿੱਗਦਾ ਪੱਧਰ ਆ ਸਿਹਤ ਦਾ, ਉਹਨੂੰ ਵੀ ਹੁਲਾਰਾ ਮਿਲਦਾ। ਜਦੋਂ ਆਪਾਂ ਇਹਨਾਂ ਤਕਨੀਕਾਂ ਨਾਲ ਬਿਜਾਈ ਕਰਦੇ ਹਾਂ, ਆਪਣੇ ਖੇਤੀ ਖਰਚ ਵੀ ਘੱਟਦੇ, ਵਾਤਾਵਰਨ ਵੀ ਸਾਫ਼ ਰਹਿੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ। ਬਹੁਤ।